ਸਾਰੇ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਸਾਡੀ ਜਿਹੜੀ ਚਰਚ ਸੀ, ਇਹ ਮਤਲਬ ਕਿ ਕਾਨੇ ਪਏ ਹੋਏ ਸੀ, ਤਰਪਾਲ ਪਈ ਹੋਈ ਸੀ ਔਰ ਜਦੋਂ ਸੰਗਤ ਆਂਦੀ ਸੀ ਤੇ ਬਾਰਿਸ਼ ਹੁੰਦੀ ਸੀ ਤੇ ਬਹੁਤ ਜ਼ਿਆਦਾ ਤੰਗੀ ਹੁੰਦੀ ਸੀ। ਔਰ ਜਦੋਂ ਬਾਰਿਸ਼ ਹੁੰਦੀ ਸੀ ਤੇ ਤਰਪਾਲ ਤੋਂ, ਕਾਨਿਆਂ ਤੋਂ ਪਾਣੀ ਜਿਹੜਾ ਚੋਂਦਾ ਹੁੰਦਾ ਸੀ ਤੇ ਬਹੁਤ ਹੀ ਅਸੀਂ ਤੰਗੀ ਦੇ ਵਿੱਚ ਆ ਚੁੱਕੇ ਸੀ। ਤੇ ਜਦੋਂ ਅਸੀਂ ਮੈਸੇਜ ਉਹਨਾਂ ਤੱਕ ਪਹੁੰਚਾਇਆ ਤੇ ਉਹਨਾਂ ਨੂੰ ਪਤਾ ਲੱਗਾ ਕਿ ਪਾਸਟਰ ਦੀਪਕ ਦੀਨਾਨਗਰ ਦੇ ਵਿੱਚ ਰਹਿੰਦੇ ਆ ਔਰ 8-9 ਸਾਲ ਉਹਨਾਂ ਨੂੰ ਹੋ ਚੁੱਕੇ ਆ ਸੇਵਾ ਦਾ, ਤੇ ਉਹਨਾਂ ਨੇ ਤੁਰੰਤ ਮੈਨੂੰ ਆਪਣੇ ਕੋਲ ਬੁਲਾਇਆ। ਔਰ ਜਦੋਂ ਬੁਲਾਇਆ ਤੇ ਉਹਨਾਂ ਦਾ ਸੁਭਾਅ ਅਸੀਂ ਦੇਖਿਆ ਕਿ ਉਹ ਜਿਸ ਤਰ੍ਹਾਂ ਭਰਾ ਆਪਸ ਦੇ ਵਿੱਚ ਗੱਲ ਕਰਦੇ ਆ, ਉਸ ਤਰ੍ਹਾਂ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ। ਅਸੀਂ ਤੁਹਾਡਾ ਕੱਚਾ ਘਰ ਜਿਹੜਾ ਵਾ ਔਰ ਜਿਹੜਾ ਤੁਹਾਨੂੰ ਇੰਨੇ ਚਿਰਾਂ ਤੋਂ ਦਿੱਕਤ ਆ ਰਹੀ ਆ ਕਿ ਜਿਸ ਤਰ੍ਹਾਂ ਬਾਰਿਸ਼ ਆਉਂਦੀ ਹੈ ਤੇ ਕਿਸ ਤਰ੍ਹਾਂ ਉਹ ਚੋਂਦਾ ਵਾ, ਤੇ ਤਰਪਾਲ ਪਾਈ ਆ, ਕਾਨੇ ਪਾਏ ਆ, ਤੇ ਤੁਹਾਨੂੰ ਅਸੀਂ ਚਰਚ ਜਿਹੜਾ ਵਾ ਉਹ ਥੱਲੇ ਪਾ ਕੇ ਦੇਵਾਂਗੇ। ਔਰ ਗੱਲ ਇੱਥੇ ਨਹੀਂ ਮੁੱਕਦੀ, ਉਹ ਕਹਿੰਦੇ ਉੱਪਰ ਤੁਹਾਨੂੰ ਅਸੀਂ ਘਰ ਵੀ ਪਾ ਕੇ ਦੇਵਾਂਗੇ। ਪ੍ਰੇਰਿਤ ankur narula ਜੀ ਨੇ ਤੇ ਥੋੜ੍ਹੀ ਹੀ ਦੇਰ ਬਾਅਦ ਉਹਨਾਂ ਨੇ ਆਪਣੀ ਟੀਮ ਭੇਜ ਕੇ ਘਰ ਜਿਹੜਾ ਬਾਲਿਆਂ ਵਾਲਾ ਸੀ, ਚਰਚ ਜਿਹੜੀ ਹੈਗੀ ਸੀ ਕਾਨਿਆਂ ਵਾਲੀ, ਤਰਪਾਲ ਵਾਲੀ, ਉਹ ਉਹਨਾਂ ਨੂੰ ਤੁੜਾ ਕੇ ਤੇ ਨਵਾਂ ਘਰ ਨੀਹਾਂ ਤੋਂ ਲੈ ਕੇ ਉੱਪਰ ਤੱਕ ਸਾਰਾ ਕੰਪਲੀਟ ਚਰਚ ਸਾਨੂੰ ਤਿਆਰ ਕਰਕੇ ਦਿੱਤਾ ਵਾ। ਅਸੀਂ ਪਾਸਟਰ ankur narula ਜੀ ਦਾ ਧੰਨਵਾਦ ਕਰਨੇ ਜਿਨ੍ਹਾਂ ਨੇ ਸਾਨੂੰ ਚਰਚ ਪਾ ਕੇ ਦਿੱਤਾ ਵਾ। ਤੋ ਬਹੁਤ ਹੀ ਉਹ ਹੰਬਲ ਕਿਸਮ ਦੇ ਇਨਸਾਨ ਆ, ਨਰਮ ਦਿਲ ਦੇ ਇਨਸਾਨ ਆ। ਔਰ ਅਸੀਂ ਪਹਿਲਾਂ ਡਰਦੇ ਸੀ ਕਿ ਕੀ ਸਾਨੂੰ ਪੁੱਛਣਗੇ। ਉਹਨਾਂ ਨੇ ਬੜਾ ਕੁਛ ਸਾਡੇ ਕੋਲ ਪੁੱਛਿਆ, ਪਰ ਇਸ ਤਰ੍ਹਾਂ ਪੁੱਛਿਆ ਕਿ ਜਿਸ ਤਰ੍ਹਾਂ ਅਸੀਂ ਇੱਕ ਬਹੁਤ ਹੀ ਸਾਲਾਂ ਪਹਿਲਾਂ ਇੱਕ ਦੂਜੇ ਨਾਲ ਮਿਲੇ ਹੁੰਨੇ ਆ। ਪਰ ਖੁਦਾ ਦਾ ਦਾਸ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਹੰਬਲ ਆ, ਨਰਮ ਕਿਸਮ ਦੇ ਆ ਔਰ ਬਹੁਤ ਉਹ ਕੋਈ ਦੇਖਦੇ ਨਹੀਂ ਆ ਕੋਈ ਜਾਤੀ ਦਾ ਵਾ ਜਾਂ ਕੋਈ ਛੋਟਾ ਪਾਸਟਰ ਆ ਜਾਂ ਕੋਈ ਵੱਡਾ ਪਾਸਟਰ ਆ, ਉਹ ਸਾਰਿਆਂ ਦੀ ਮਦਦ ਕਰਨ ਦੇ ਲਈ ਤਿਆਰ ਰਹਿੰਦੇ ਆ। ਪਹਿਲਾਂ ਮੈਂ ਸੇਵਕਾਈ ਜਿਹੜੀ ਕਰਦਾ ਸੀ ਔਰ ਆਜ਼ਾਦ ਕਰਦਾ ਪਿਆ ਸੀ, ਨਾ ਹੀ ਮੈਂ ਇਹਨਾਂ ਦੇ ਨਾਲ ਸੀ, ਨਾ ਹੀ ਮੈਨੂੰ ਜਾਣਦੇ ਸੀ, ਨਾ ਮੈਂ ਇਹਨਾਂ ਨੂੰ ਜਾਣਦਾ ਸੀ। ਇਹਨਾਂ ਨੇ ਮੈਨੂੰ ਨਵਾਂ ਘਰ ਪਾਸਟਰ ਜੀ ਨੇ ਪਾ ਕੇ ਦਿੱਤਾ ਵਾ। ਮੈਂ ਪਾਸਟਰ ਜੀ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਪਾਸਟਰ ankur narula ਜੀ ਨੇ ਸਾਨੂੰ ਇਹ ਨਵਾਂ ਘਰ ਪਾ ਕੇ ਦਿੱਤਾ ਵਾ, ਚਰਚ ਬਣਾ ਕੇ ਦਿੱਤਾ ਵਾ। ਤੁਸੀਂ ਪੁਰਾਣੇ ਚਰਚ ਦੀ ਵੀ ਦੇਖ ਸਕਦੇ ਹੋ ਫੋਟੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਪਾਸਟਰ ਜੀ ਨੇ ਮੈਨੂੰ ਇਹ ਨਵਾਂ ਚਰਚ ਪਾ ਕੇ, ਨਵਾਂ ਘਰ ਪਾ ਕੇ, ਪ੍ਰੇਰਿਤ ankur narula ਜੀ ਨੇ ਮੈਨੂੰ ਨਵਾਂ ਘਰ ਪਾ ਕੇ ਦਿੱਤਾ ਵਾ। ਤੁਸੀਂ ਦੇਖ ਸਕਦੇ ਹੋ। ਸੋ ਇੱਥੇ ਅਸੀਂ ਸਟੇਜ ਆ ਸਾਡੀ, ਇੱਥੇ ਬਹਿ ਕੇ ਅਸੀਂ ਪ੍ਰਚਾਰ ਕਰਦੇ ਹਾਂ ਔਰ ਇੱਧਰ ਵਰਸ਼ਿਪਰ ਟੀਮ ਬਹਿੰਦੀ ਆ, ਤੁਸੀਂ ਦੇਖ ਸਕਦੇ ਹੋ।
ਇੱਧਰ ਸਾਹਮਣੇ ਜਦੋਂ ਅਸੀਂ ਇੱਧਰ ਨੂੰ ਵੇਖਦੇ ਹਾਂ, ਇੱਧਰ ਸੰਗਤ ਬੈਠਦੀ ਆ। ਹੁਣ ਇਹ ਪ੍ਰੇਰਿਤ ankur narula ਜੀ ਨੇ ਬਹੁਤ ਜ਼ਿਆਦਾ ਮਿਹਨਤ ਦੇ ਸਦਕੇ ਜਿਹੜਾ ਵਾ ਇਹ ਚਰਚ ਜਿਹੜਾ ਵਾ ਸਾਡਾ ਚੱਲੇ ਕਰਦਾ ਵਾ। ਔਰ ਹੁਣ ਤੁਸੀਂ ਦੇਖ ਸਕਦੇ ਕਿੰਨਾ ਸਾਫ਼ ਸੁਥਰਾ ਵਾ। ਹੁਣ ਕੋਈ ਕਾਨਾ ਨਹੀਂ ਆ, ਕੋਈ ਤਰਪਾਲ ਨਹੀਂ ਆ, ਹੁਣ ਟਾਇਲ ਲੱਗੀ ਆ, ਵਧੀਆ ਪੇਂਟ ਹੋਏ ਆ, ਸਟੀਲ ਲੱਗਿਆ ਹੋਇਆ ਵਾ। ਔਰ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ। ਇਹ ਫਸਟ ਇੱਕ ਰੂਮ ਆ ਜਿਹੜਾ ਸਾਨੂੰ ਪਰਮੇਸ਼ਰ ਦਾਸ ਨੇ ਬਣਾ ਕੇ ਦਿੱਤਾ। ਦੇਖ ਸਕਦੇ ਹੋ ਕਿੰਨੀ ਵਧੀਆ ਪੇਂਟ ਕਲੀਆਂ ਹੋਈਆਂ, ਟਾਇਲ ਥੱਲੇ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੋ ਬਹੁਤ ਹੀ ਵਧੀਆ ਕਿਸਮ ਦੇ ਸਾਡੇ ਪ੍ਰੇਰਿਤ ankur narula ਜੀ ਆ। ਔਰ ਪਰਮੇਸ਼ਰ ਉਹਨਾਂ ਨੂੰ ਸਦਾ ਲੰਮੀਆਂ ਉਮਰਾਂ ਦੇਵੇ, ਭਲੇ ਦਿਨ ਦਿਖਾਵੇ ਔਰ ਸਦਾ ਆਪਣੀ ਸੇਵਾ ਦੇ ਵਿੱਚ, ਹਾਲੇਲੂਇਆ, ਮਜ਼ਬੂਤ ਰੱਖੇ। ਔਰ ਜਿਸ ਤਰ੍ਹਾਂ ਉਹ ਕੰਮ ਕਰਦੇ ਪਏ ਆ ਕਿ ਕਿਸੇ ਵੱਲ ਉਹ ਦੇਖਦੇ ਨਹੀਂ ਆ ਕਿ ਇਹ ਕਿਸ ਜਾਤੀ ਦਾ ਵਾ, ਔਰ ਉਹ ਹਰ ਜਾਤੀਆਂ ਨਾਲ ਪਿਆਰ ਕਰਦੇ ਆ। ਔਰ ਮੈਂ ਇੱਕ ਦਿਨ ਜਦੋਂ ਗਿਆ ਤੇ ਇੱਕ ਜਿਹਨੇ ਕੋਲੋਂ ਮੈਂ ਪੁੱਛੇ ਕਰਨਾ ਸੀ ਤੇ ਉਹਨੇ ਕਿਹਾ ਕਿ ਮੈਂ ਨਾ ਚਰਚ ਆਨਾ ਵਾਂ ਤੇ ਨਾ ਮੈਂ ਕ੍ਰਿਸਚਨ ਵਾਂ, ਤੇ ਫਿਰ ਵੀ ਇਹਨਾਂ ਨੇ ਮੈਨੂੰ ਘਰ ਪਾ ਕੇ ਦਿੱਤਾ ਵਾ। ਤੋ ਪ੍ਰਭੂ ਦੀ ਦਇਆ ਦੇ ਨਾਲ ਨੇ ਪ੍ਰੇਰਿਤ ankur narula ਜੀ ਨੇ ਸਾਨੂੰ ਇਹ ਵਧੀਆ ਜਿਹੜਾ ਵਾ ਚਰਚ ਪਾ ਕੇ ਦਿੱਤਾ ਵਾ। ਅਸੀਂ ਬਹੁਤ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਨੀਹਾਂ ਤੋਂ ਲੈ ਕੇ ਉੱਪਰ ਤੱਕ ਇਹ ਦੇਖ ਸਕਦੇ ਹੋ ਟਾਈਲਾਂ ਲੱਗੀਆਂ ਹੋਈਆਂ ਵਾ ਔਰ ਵਧੀਆ ਕੰਧਾਂ ਪੇਂਟ ਪਿਆ ਹੋਇਆ ਵਾ। ਔਰ ਮੈਂ ਪਾਸਟਰ ਜੀ ਦਾ ਬਹੁਤ ਹੀ ਧੰਨਵਾਦ ਕਰਦਾ, ਪਰਮੇਸ਼ਰ ਦਾ ਵੀ ਧੰਨਵਾਦ ਕਰਦਾ ਵਾਂ। ਔਰ ਅਸੀਂ ਤੁਹਾਨੂੰ ਰਸੋਈ ਵੀ ਦੱਸ ਸਕਦੇ ਹਾਂ ਕਿ ਜਿਸ ਤਰ੍ਹਾਂ ਕੋਈ ਵੀ ਸੰਗਤ ਆਂਦੀ ਆ ਔਰ ਉਹਨਾਂ ਦਾ ਥੱਲੇ ਹੀ ਅਸੀਂ ਇੰਤਜ਼ਾਮ ਕੀਤਾ ਵਾ ਚਾਹ ਪਾਣੀ ਦਾ ਜਾਂ ਕੋਈ ਲੰਗਰ ਪਾਣੀ ਦਾ। ਤੁਸੀਂ ਦੇਖ ਸਕਦੇ ਹੋ ਇਹ ਰਸੋਈ ਆ। ਤੋ ਇਹ ਕਲੀਸਿਆ ਦੇ ਲਈ ਆ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਚਰਚ ਦੇ ਨਾਲ ਜਿਹੜਾ ਸੰਗਤ ਵਾਸਤੇ ਬਾਥਰੂਮ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਔਰ ਤੁਸੀਂ ਦੇਖ ਸਕਦੇ ਹੋ ਟਾਈਲਾਂ ਲੱਗੀਆਂ, ਸ਼ਾਵਰ ਲੱਗਾ, ਟੂਟੀਆਂ ਲੱਗੀਆਂ ਔਰ ਸੀਟ ਲੱਗੀ ਆ। ਤੁਸੀਂ ਦੇਖ ਸਕਦੇ ਹੋ, ਫਰਸ਼ ਦੇਖ ਸਕਦੇ ਹੋ। ਪ੍ਰੇਰਿਤ ਜੀ ਆ ਕਿ ਜਿਹੜੇ ਸੱਚਮੁੱਚ ਦੁਨੀਆ ਦਾ ਭਲਾ ਕਰਨ ਵਾਸਤੇ ਆਏ ਆ, ਦੁਨੀਆ ਦੀ ਮਦਦ ਕਰਨ ਵਾਸਤੇ ਆਏ ਆ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਵਾ ਕਿ ਪਾਸਟਰਾਂ ਦੀ ਬਹੁਤ ਜ਼ਿਆਦਾ ਹੈਲਪ ਕਰਦੇ ਆ ਔਰ ਇਸ ਤਰ੍ਹਾਂ ਹੀ ਬਹੁਤ ਹੀ ਜ਼ਿਆਦਾ ਉਹ ਭਲਾਈ ਦੇ ਕੰਮ ਕਰਦੇ ਆ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਤੁਹਾਨੂੰ ਦੱਸਣ ਦੀ ਕੋਈ ਲੋੜ ਨਹੀਂ ਆ। ਜਿਸ ਤਰ੍ਹਾਂ ਉਹ ਰਾਸ਼ਨ ਦੀ ਸੇਵਾ, ਕੱਪੜਿਆਂ ਦੀ ਸੇਵਾ ਔਰ ਬੇਟੀਆਂ ਦੇ ਵਿਆਹ ਕਰਦੇ ਆ ਔਰ ਉਹਨਾਂ ਨੇ ਸਕੂਲ ਫ੍ਰੀ ਖੋਲ੍ਹੇ ਹੋਏ ਆ ਔਰ ਇਸ ਤਰ੍ਹਾਂ ਹੀ ਬਹੁਤ ਹੀ ਉਹ ਜ਼ਿਆਦਾ ਮਤਲਬ ਕਿ ਪਰਮੇਸ਼ਰ ਦੇ ਦਿੱਤੇ ਹੋਏ ਤੋਂ ਪਰਮੇਸ਼ਰ ਦੇ ਕੰਮ ਕਰਦੇ ਪਏ ਆ। ਸੋ ਤੁਸੀਂ ਦੇਖ ਲਿਆ ਹੋਵੇਗਾ ਕਿ ਕਿੰਨਾ ਸੁੰਦਰ ਚਰਚ ਜਿਹੜਾ ਵਾ ਪ੍ਰੇਰਿਤ ankur narula ਜੀ ਨੇ, ਖੁਦਾ ਦੇ ਦਾਸ ਨੇ ਸਾਨੂੰ ਪਾ ਕੇ ਦਿੱਤਾ ਵਾ। ਔਰ ਤੁਸੀਂ ਇਹ ਵੀ ਦੇਖ ਲਿਆ ਕਿ ਇੱਕ ਸੁੰਦਰ ਘਰ ਵੀ ਨਾਲ ਉਹਨਾਂ ਨੇ ਸਾਨੂੰ ਪਾ ਕੇ ਦਿੱਤਾ ਵਾ ਔਰ ਬੜਾ ਵਧੀਆ ਸਾਨੂੰ ਘਰ ਪਾ ਕੇ ਦਿੱਤਾ ਵਾ। ਔਰ ਉਹ ਛੋਟੇ ਪਾਸਟਰਾਂ ਦੇ ਨਾਲ ਵੀ ਪਿਆਰ ਕਰਦੇ ਆ, ਤੁਸੀਂ ਵੇਖ ਸਕਦੇ ਹੋ। ਉਹ ਸੱਚਮੁੱਚ ਬਹੁਤ ਪਾਸਟਰਾਂ ਨੂੰ ਘਰ ਬਣਾ ਕੇ ਦੇ ਰਹੇ ਆ ਔਰ ਬਹੁਤ ਲੋਕਾਂ ਨੂੰ ਉਹ ਘਰ ਬਣਾ ਕੇ ਦੇ ਰਹੇ ਆ। ਤੁਸੀਂ ਖਬਰਾਂ ਸੁਣਦੇ ਪਏ ਹੋ ਔਰ ਇਹ ਹਕੀਕਤ ਆ ਕਿ ਦੀਨਾਨਗਰ ਦੇ ਵਿੱਚ ਮੈਨੂੰ ਵੀ ਇਹਨਾਂ ਨੇ ਚਰਚ ਪਾ ਕੇ ਦਿੱਤਾ ਜੇ ਔਰ ਨਾਲ ਸੁੰਦਰ ਘਰ ਦੇ ਨਾਲ ਬਲੈਸ ਕੀਤਾ। ਔਰ ਮੈਂ ਬਹੁਤ ਹੀ ਜ਼ਿਆਦਾ ਪਰਮੇਸ਼ਰ ਦੇ ਦਾਸ ਪਾਸਟਰ ankur narula ਜੀ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੈਨੂੰ ਚਰਚ ਬਣਾ ਕੇ ਦਿੱਤੀ ਆ ਔਰ ਚਰਚ ਦੇ ਨਾਲ ਨਾਲ ਹੀ ਘਰ ਵੀ ਬਣਾ ਕੇ ਦਿੱਤਾ ਵਾ। ਸੋ ਗੋਡ ਬਲੈਸ you. ਜੈ ਮਸੀਹ ਦੀ।